ਅਥ ਰਾਸ ਮੰਡਲ ਲਿਖਿਅਤੇ। ਹੁਣ ਰਾਸ ਮੰਡਲ ਲਿਖਦੇ ਹਾਂ। ਅਥ ਦੇਵੀ ਜੂ ਕੀ ਉਸਤਤ ਕਥਨੰ। ਹੁਣ ਦੇਵੀ ਜੀ ਦੀ ਉਸਤਤ ਦਾ ਕਥਨ। ਭੁਯੰਗ ਪ੍ਰਯਾਤ ਛੰਦ। ਤੂੰ ਹੀ ਅਸਤਰਣੀ ਸ਼ਸਤਰਣੀ ਆਪ ਰੂਪਾ। ਤੂੰ ਹੀ ਅਸਤਰਾਂ ਅਤੇ ਸ਼ਸਤਰਾਂ ਵਾਲੀ ਹੈ ਅਤੇ ਤੂੰ ਹੀ ਭਿਆਨਕ ਰੂਪ ਵਾਲੀ ਹੈ। ਤੂੰ ਹੀ ਅੰਬਿਕਾ ਜੰਭ ਹੰਤੀ ਅਨੂਪਾ। ਤੂੰ ਹੀ ਅੰਬਿਕਾ ਹੈ, ਜੰਭ ਦੈਂਤ ਨੂੰ ਮਾਰਨ ਵਾਲੀ ਹੈ ਅਤੇ ਅਨੁਪਮ ਹੈ। ਤੂੰ ਹੀ ਅੰਬਿਕਾ ਸੀਤਲਾ ਤੋਤਲਾ ਹੈ। ਤੂੰ ਹੀ ਅੰਬਿਕਾ ਸੀਤਲਾ ਅਤੇ ਤੋਤਲਾ ਹੈ। ਪ੍ਰਿਥਵੀ ਭੂਮ ਆਕਾਸ ਤੈ ਹੀ ਕੀਆ ਹੈ। ਤੂੰ ਹੀ ਪ੍ਰਿਥਵੀ, ਪਾਤਾਲ, ਭੂਮੀ ਅਤੇ ਆਕਾਸ਼ ਨੂੰ ਬਣਾਇਆ ਹੈ। ਤੂੰ ਹੀ ਮੁੰਡ ਮਰਦੀ ਕਪਰਦੀ ਭਵਾਨੀ। ਤੂੰ ਹੀ ਮੁੰਡ ਦੈਂਤ ਨੂੰ ਮਾਰਨ ਵਾਲੀ, ਕੇਸਾਂ ਦਾ ਜੂੜਾ ਕਰਨ ਵਾਲੀ ਅਤੇ ਭਵਾਨੀ ਹੈ। ਤੂੰ ਹੀ ਕਾਲਿਕਾ ਜਾਲਪਾ ਰਾਜਧਾਨੀ। ਤੂੰ ਹੀ ਕਾਲਕਾ, ਜਾਲਪਾ, ਸ਼ਾਰਦਾ ਅਤੇ ਰਾਜ ਸੱਤਾ ਹੈ। ਮਹਾਯੋਗ ਮਾਇਆ ਤੂੰ ਹੀ ਈਸ਼ਵਰੀ ਹੈ। ਤੂੰ ਹੀ ਜੋਗ ਮਾਇਆ ਅਤੇ ਈਸ਼ਵਰ ਦੀ ਸ਼ਕਤੀ ਹੈ। ਤੂੰ ਹੀ ਤੇਜ ਆਕਾਸ ਥੰਭੋ ਮਹੀ ਹੈ। ਤੂੰ ਹੀ ਤੇਜ ਅਗਨੀ ਆਕਾਸ਼ ਅਤੇ ਭੂਮੀ ਵਿੱਚ ਪੂਰਨ ਹੈ। ਤੂੰ ਹੀ ਰਿਸ਼ਟਣੀ ਪੁਸ਼ਟਣੀ ਜੋਗ ਮਾਇਆ। ਤੂੰ ਹੀ ਰਿਸ਼ਟ ਪੁਸ਼ਟ ਕਰਨ ਵਾਲੀ ਅਤੇ ਜੋਗ ਮਾਇਆ ਹੈ। ਤੂੰ ਹੀ ਮੋਹ ਸੋ ਚੌਦਹੋਂ ਲੋਕ ਛਾਇਆ। ਤੂੰ ਹੀ ਮੋਹ ਨਾਲ ਚੌਦਾਂ ਲੋਕਾਂ ਨੂੰ ਢਕਿਆ ਹੋਇਆ ਹੈ। ਤੂੰ ਹੀ ਸੁੰਭ ਨੈਸੁੰਭ ਹੰਤੀ ਭਵਾਨੀ। ਤੂੰ ਹੀ ਸ਼ੁੰਭ ਅਤੇ ਨਿਸ਼ੁੰਭ ਨੂੰ ਮਾਰਨ ਵਾਲੀ ਭਵਾਨੀ ਹੈ। ਤੂੰ ਹੀ ਚੌਦਹੋਂ ਲੋਕ ਕੀ ਜੋਤ ਜਾਨੀ। ਤੂੰ ਹੀ ਚੌਦਾਂ ਲੋਕਾਂ ਦੀ ਜੋਤ ਜਾਣੀ ਜਾਂਦੀ ਹੈ। ਤੂੰ ਹੀ ਰਿਸ਼ਟਣੀ ਪੁਸ਼ਟਣੀ ਸ਼ਸਤਰਣੀ ਹੈ। ਤੂੰ ਹੀ ਰਿਸ਼ਟ ਪੁਸ਼ਟ ਕਰਨ ਵਾਲੀ ਅਤੇ ਸ਼ਸਤਰਾਂ ਵਾਲੀ ਹੈ। ਤੂੰ ਹੀ ਕਸ਼ਟਣੀ ਹਰਤਣੀ ਅਸਤਰਣੀ ਹੈ। ਤੂੰ ਹੀ ਕਸ਼ਟਾਂ ਨੂੰ ਹਰਨ ਵਾਲੀ ਅਤੇ ਅਸਤਰਾਂ ਨੂੰ ਧਾਰਨ ਕਰਨ ਵਾਲੀ ਹੈ। ਤੂੰ ਹੀ ਜੋਗ ਮਾਇਆ, ਤੂੰ ਹੀ ਪਾਕ ਬਾਨੀ। ਤੂੰ ਹੀ ਜੋਗ ਮਾਇਆ ਹੈ ਅਤੇ ਤੂੰ ਹੀ ਸਰਸਵਤੀ ਹੈ। ਤੂੰ ਹੀ ਅੰਬਿਕਾ ਜੰਬਹਾ ਰਾਜਧਾਨੀ। ਤੂੰ ਹੀ ਅੰਬਿਕਾ ਜੰਬ ਦੈਂਤ ਨੂੰ ਮਾਰਨ ਵਾਲੀ ਅਤੇ ਰਾਜ ਪ੍ਰਦਾਨ ਕਰਨ ਵਾਲੀ ਹੈ। ਮਹਾਜੋਗ ਮਾਇਆ ਮਹਾਰਾਜਧਾਨੀ। ਤੂੰ ਮਹਾਨ ਜੋਗ ਮਾਇਆ ਹੈ, ਤੂੰ ਹੀ ਮਹਾਨ ਰਾਜ ਸੱਤਾ ਹੈ। ਭਵੀ ਭਾਵਨੀ ਭੂਤ ਭਵਯੰ ਭਵਾਨੀ।
ਤੂੰ ਸੰਸਾਰ ਨਾਲ ਸੰਬੰਧ ਰੱਖਣ ਵਾਲੀ ਆਵਾਗਮਨ ਰੂਪ ਭੂਤ ਭਵਿੱਖ ਅਤੇ ਵਰਤਮਾਨ ਵਿੱਚ ਵਿਆਪਤ ਹੈ। ਚਰੀ ਆਚਰਣੀ ਖੇ ਚਰਣੀ ਭੂਪਨੀ ਹੈ। ਤੂੰ ਚੇਤਨਾ ਵਾਲੀ, ਜੜਤਾ ਵਾਲੀ, ਆਕਾਸ਼ ਵਿੱਚ ਵਿਚਰਨ ਵਾਲੀ ਮਹਾਰਾਣੀ ਹੈ। ਮਹਾਬਾਹਨੀ ਆਪਣੀ ਰੂਪਣੀ ਹੈ। ਭਾਰੀ ਸੈਨਾ ਵਾਲੀ ਅਤੇ ਆਪ ਹੀ ਆਪਣੇ ਵਰਗੇ ਰੂਪ ਵਾਲੀ ਹੈ। ਮਹਾਭੈਰਵੀ ਭੂਤਨੇਸ਼ਵਰੀ ਭਵਾਨੀ। ਤੂੰ ਮਹਾਭੈਰਵੀ, ਭੂਤਨੇਸ਼ਵਰੀ ਅਤੇ ਭਵਾਨੀ ਹੈ। ਭਵੀ ਭਾਵਨੀ ਭਵਿਅੰ ਕਾਲੀ ਕਿਰਪਾਨੀ। ਤੂੰ ਸੰਸਾਰ ਨਾਲ ਸੰਬੰਧ ਰੱਖਣ ਵਾਲੀ ਆਵਾਗਮਨ ਰੂਪ, ਤਿੰਨਾਂ ਕਾਲਾਂ ਵਿੱਚ ਵਿਆਪਤ ਅਤੇ ਕਿਰਪਾਨ ਰੂਪ ਹੈ। ਜਯਾ ਆਜਯਾ ਹਿੰਗਲਾ ਪਿੰਗਲਾ ਹੈ। ਤੂੰ ਹੀ ਜਿੱਤਣ ਵਾਲੀ, ਨਾ ਜਿੱਤੇ ਜਾ ਸਕਣ ਵਾਲੀ ਹਿੰਗਲਾ ਅਤੇ ਪਿੰਗਲਾ ਹੈ। ਸਿਵਾ ਸੀਤਲਾ ਮੰਗਲਾ ਤੋਤਲਾ ਹੈ। ਤੂੰ ਹੀ ਸ਼ਿਵਾ, ਸ਼ੀਤਲਾ, ਮੰਗਲਾ ਅਤੇ ਤੋਤਲਾ ਹੈ। ਤੂੰ ਹੀ ਅਛਰਾ ਪਛਰਾ ਬੁੱਧ ਬ੍ਰਿਧਿਆ। ਤੂੰ ਹੀ ਅਛਰਾ ਪਛਰਾ ਅਤੇ ਬੁੱਧੀ ਨੂੰ ਵਧਾਉਣ ਵਾਲੀ ਹੈ। ਤੂੰ ਹੀ ਭੈਰਵੀ ਭੂਪਣੀ ਸੁੱਧ ਸਿੱਧਿਆ। ਤੂੰ ਹੀ ਭੈਰਵੀ ਮਹਾਰਾਣੀ ਅਤੇ ਸਹੀ ਰੂਪ ਵਿੱਚ ਸਿੱਧੀ ਹੈ। ਮਹਾਬਾਹਨੀ ਅਸਤਰਣੀ ਸ਼ਸਤਰ ਧਾਰੀ। ਤੂੰ ਹੀ ਮਹਾਨ ਸੈਨਾ ਵਾਲੀ, ਅਸਤਰਾਂ ਅਤੇ ਸ਼ਸਤਰਾਂ ਨੂੰ ਧਾਰਨ ਕਰਨ ਵਾਲੀ ਹੈ। ਤੂੰ ਹੀ ਤੀਰ ਤਲਵਾਰ ਕਾਤੀ ਕਟਾਰੀ। ਤੂੰ ਹੀ ਤੀਰ ਤਲਵਾਰ ਕਾਤੀ ਅਤੇ ਕਟਾਰੀ ਹੈ। ਤੂੰ ਹੀ ਰਾਜਸੀ ਸਾਤਕੀ ਤਾਮਸੀ ਹੈ। ਤੂੰ ਹੀ ਰਾਜਸੀ, ਸਾਤਵਿਕੀ ਅਤੇ ਤਾਮਸੀ ਸ਼ਕਤੀ ਹੈ। ਤੂੰ ਹੀ ਬਾਲਕਾ ਬ੍ਰਿਧਣੀ ਔ ਜੁਆ ਹੈ। ਤੂੰ ਹੀ ਬ੍ਰਿਧ, ਜਵਾਨ ਅਤੇ ਬਾਲਕ ਅਵਸਥਾ ਹੈ। ਤੂੰ ਹੀ ਦਾਨਵੀ ਦੇਨਵੀ ਜਛਣੀ ਹੈ। ਤੂੰ ਹੀ ਦੈਂਤ ਦੇਵ ਇਸਤਰੀ ਅਤੇ ਯਕਸ਼ਣੀ ਹੈ। ਤੂੰ ਹੀ ਕਿੰਨਰੀ ਮੱਛਣੀ ਕੱਛਣੀ ਹੈ। ਤੂੰ ਹੀ ਕਿੰਨਰਨੀ, ਮੱਛਣੀ ਅਤੇ ਕੱਛਣੀ ਹੈ। ਤੂੰ ਹੀ ਦੇਵਤੇ ਸੇਸਣੀ ਦਾਨ ਵੇਸਾ। ਤੂੰ ਹੀ ਦੇਵਤਿਆਂ ਦੇ ਸੁਆਮੀ ਇੰਦਰ ਦੀ ਸ਼ਕਤੀ ਹੈ ਅਤੇ ਦਾਨਵਾਂ ਦੇ ਸੁਆਮੀ ਦੀ ਸ਼ਕਤੀ ਹੈ। ਸਰੈ ਬ੍ਰਿਸ਼ਟਣੀ ਹੈ, ਤੂੰ ਹੀ ਅਸਤਰ ਪੇਸਾ। ਤੂੰ ਹੀ ਤੀਰਾਂ ਦੀ ਵਰਖਾ ਕਰਨ ਵਾਲੀ ਅਤੇ ਅਸਤਰ ਸਰੂਪੀ ਹੈ। ਤੂੰ ਹੀ ਰਾਜ ਰਜੇਸ਼ਵਰੀ ਜੋਗ ਮਾਇਆ। ਤੂੰ ਹੀ ਰਾਜਿਆਂ ਦੇ ਰਾਜੇ ਦੀ ਸ਼ਕਤੀ ਅਤੇ ਜੋਗ ਮਾਇਆ ਹੈ। ਮਹਾਮੋਹ ਸੋ ਚੌਦਹੁ ਲੋਕ ਛਾਇਆ। ਤੂੰ ਹੀ ਮਹਾਮੋਹ ਨਾਲ ਚੌਦਾਂ ਲੋਕਾਂ ਨੂੰ ਢੱਕਿਆ ਹੋਇਆ ਹੈ। ਤੂੰ ਹੀ ਬ੍ਰਾਹਮੀ ਵੈਸ਼ਨਵੀ ਸ੍ਰੀ ਭਵਾਨੀ।
ਤੂੰ ਹੀ ਬ੍ਰਹਮਾ ਦੀ ਸ਼ਕਤੀ, ਵਿਸ਼ਨੂੰ ਦੀ ਸ਼ਕਤੀ ਅਤੇ ਸ਼ਿਵ ਦੀ ਸ਼ਕਤੀ ਹੈ। ਤੂੰ ਹੀ ਬਾਸਵੀ ਈਸ਼ਵਰੀ ਕਾਰਤਿਕਿਆਨੀ। ਤੂੰ ਹੀ ਇੰਦਰ ਦੀ ਸ਼ਕਤੀ, ਈਸ਼ਵਰ ਦੀ ਸ਼ਕਤੀ ਅਤੇ ਕਾਰਤਿਕੇਯ ਦੀ ਸ਼ਕਤੀ ਹੈ। ਤੂੰ ਹੀ ਅੰਬਿਕਾ ਦੁਸ਼ਟ ਹਾ ਮੁੰਡ ਮਾਲੀ। ਤੂੰ ਹੀ ਅੰਬਿਕਾ ਦੁਸ਼ਟਾਂ ਨੂੰ ਮਾਰਨ ਵਾਲੀ ਅਤੇ ਮੁੰਡਾ ਦੀ ਮਾਲਾ ਵਾਲੀ ਹੈ। ਤੂੰ ਹੀ ਕਸ਼ਟ ਹੰਤੀ ਕਿਰਪਾ ਕੈ ਕਿਰਪਾਣੀ। ਤੂੰ ਹੀ ਕਸ਼ਟਾਂ ਨੂੰ ਹਰਨ ਵਾਲੀ ਅਤੇ ਕਿਰਪਾ ਕਰਨ ਵਾਲੀ ਕਿਰਪਾਲੂ ਹੈ। ਤੁਮੀ ਬਰਾਹਣੀ ਹੋਇ ਹਿਰਨਾਛ ਮਾਰਿਓ। ਤੂੰ ਹੀ ਬਰਾਹ ਦੀ ਸ਼ਕਤੀ ਹੋ ਕੇ ਹਿਰਨਾਕਸ਼ ਨੂੰ ਮਾਰਿਆ ਸੀ। ਹਰਨਾਕਸੰ ਸਿੰਘਣੀ ਹੋਏ ਪਛਾਰਿਓ। ਅਤੇ ਨਰ ਸਿੰਘ ਦੀ ਸ਼ਕਤੀ ਹੋ ਕੇ ਹਿਰਨਾਕਸ਼ ਨੂੰ ਪਛਾੜਿਆ ਸੀ। ਤੁਮੀ ਬਾਵਨੀ ਹੋਇ ਤਿੰਨੋਂ ਲੋਕ ਮਾਪੇ। ਤੂੰ ਹੀ ਬਾਵਨ ਦੀ ਸ਼ਕਤੀ ਹੋ ਕੇ ਤਿੰਨੋਂ ਲੋਕਾਂ ਨੂੰ ਮਾਪਿਆ ਸੀ। ਤੁਮੀ ਦੇਵ ਦਾਨੋ ਕੀਏ ਜਛ ਥਾਪੇ। ਤੂੰ ਹੀ ਦੇਵਤੇ, ਦੈਂਤ ਅਤੇ ਯਕਸ਼ ਥਾਪੇ ਹਨ। ਤੁਮੀ ਰਾਮ ਹੋਏ ਕੈ ਦਸਾ ਗਰੀਬ ਖੰਡਿਓ। ਤੂੰ ਹੀ ਰਾਮ ਹੋ ਕੇ ਦਸਾਂ ਸਿਰਾਂ ਵਾਲੇ ਰਾਵਣ ਨੂੰ ਮਾਰਿਆ ਸੀ। ਤੁਮੀ ਕ੍ਰਿਸ਼ਨ ਹੋਇ ਕੰਸ ਕੇਸੀ ਬਿਹਾਂਡਿਓ। ਤੂੰ ਹੀ ਕ੍ਰਿਸ਼ਨ ਹੋ ਕੇ ਕੰਸ ਅਤੇ ਕੇਸੀ ਨੂੰ ਖਤਮ ਕੀਤਾ ਸੀ। ਤੁਮੀ ਜਾਲਪਾ ਹੈ ਬਿੜਾਲਾਚ ਕਾਇਓ। ਤੂੰ ਹੀ ਜਾਲਪਾ ਹੋ ਕੇ ਬਿੜਾਲਾਚ ਨੂੰ ਮਾਰਿਆ ਸੀ। ਤੁਮੀ ਸੁੰਭ ਨੈਸੁੰਭ ਦਾਨੋ ਖਪਾਇਓ। ਤੂੰ ਹੀ ਸੁੰਭ ਅਤੇ ਨਿਸੁੰਭ ਦੈਤਾਂ ਨੂੰ ਖਪਾਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।